ਕਿਸਾਨੀ ਅੰਦੋਲਨ ਨੂੰ ਲੈ ਕੇ ਅੱਜ ਵੀ ਤਿੰਨ ਘੰਟੇ ਰੇਲਾਂ ਦਾ ਚੱਕਾ ਜਾਮ ਰੱਖਿਆ ਗਿਆ। ਹੁਣ ਇੱਕ ਤੀਹ ਦਸੰਬਰ ਦੀ ਹੋਰ ਕਾਲ ਦਿੱਤੀ ਗਈ ਹੈ ਕਿ ਪੰਜਾਬ ਬੰਦ ਕਰੋ, ਐਵੇਂ ਨਹੀਂ ਸਰਨਾ, ਤੇ ਇਸ ਲਈ ਐਮਰਜੈਂਸੀ ਸੇਵਾਵਾਂ ਚਾਲੂ ਰਹਿਣਗੀਆਂ ਪਰ ਪੰਜਾਬ ਬੰਦ ਕਰਨਾ ਪੈਣਾ ਤਾਂ ਕਿ ਲੋਕ ਸਰਕਾਰ ਤੱਕ ਸੁਨੇਹਾ ਪੁੱਜਣਾ ਚਾਹੀਦਾ। ਹੁਣ ਕੁਝ ਲੋਕ ਇਸ ਫੈਸਲੇ ਤੇ ਵੀ ਕਿੰਤੂ ਪਰੰਤੂ ਕਰ ਰਹੇ ਕਿ ਲੋਕਾਂ ਦੀ ਖੱਜਲ ਖੁਆਰੀ ਵਧਣੀ ਹੈ। ਦੂਜੇ ਪਾਸੇ ਐਸਕੇਐਮ ਜਿਹੜਾ ਨਹੀਂ ਮੋਰਚੇ ਦਾ ਹਾਲੇ ਹਿੱਸਾ ਬਣਿਆ, ਉਹਨਾਂ ਨੇ ਕਿਹਾ ਕਿ ਅਸੀਂ ਸਿੱਧਾ ਅੰਦੋਲਨ ਦਾ ਹਿੱਸਾ ਹਾਲੇ ਨਹੀਂ ਬਣ ਰਹੇ, ਚੌਵੀ ਤਰੀਕ ਨੂੰ ਅਗਲੀ ਮੀਟਿੰਗ ਵੀ ਹੈ, ਤੇਈ ਨੂੰ ਉਹ ਵੀ ਵੱਖੋ ਵੱਖਰੀਆਂ ਥਾਵਾਂ ਤੇ ਰੋਸ ਮੁਜ਼ਾਹਰੇ ਕਰ ਰਹੇ ਆ। ਔਰ ਡੱਲੇਵਾਲ ਵਾਲੇ ਮਸਲੇ 'ਚ ਕਹਿੰਦੇ ਕਿ ਉਹਨਾਂ ਦਾ ਆਪਣਾ ਫੈਸਲਾ ਹੈ, ਜਿਵੇਂ ਉਹਨਾਂ ਨੂੰ ਠੀਕ ਲੱਗਦਾ ਕਰ ਸਕਦੇ ਨੇ।
ਦੇਖੋ ਨਾ, ਸ਼ਹੀਦ ਦਰਸ਼ਨ ਸਿੰਘ ਫੇਰੂਮਾਨ ਸਾਹਿਬ ਸੀ, ਉਹਨਾਂ ਨੇ ਮਨ ਵਰਤ ਰੱਖਿਆ ਤੇ ਬਾਅਦ ਚੋਂ ਆਪਣੀ ਵਿਲ ਦੇ ਵਿੱਚ ਲਿਖ ਗਏ ਕਿ ਅੱਗੇ ਤੋਂ ਪੰਜਾਬ ਦੀਆਂ ਮਸਲਾ ਜਾਂ ਹੋਰ ਮਨ ਵਰਤ ਨਹੀਂ ਰੱਖਣਾ ਚਾਹੀਦਾ ਹੈਗਾ। ਹਰ ਇੱਕ ਦਾ ਆਪਣਾ ਇੱਕ ਨਿੱਜੀ ਫੈਸਲਾ। ਹੁਣ ਡੱਲੇਵਾਲ ਸਾਹਿਬ ਦਾ ਵੀ ਫੈਸਲਾ ਨਿੱਜੀ ਆ ਨਾ ਹੁਣ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਇਹਨਾਂ ਦੇ ਗੱਲ ਹੋਈ ਹੈ ਕਿ ਅਸੀਂ ਥੱਲੇ ਕਿਉਂ ਲੱਗੀਏ,
ਜੀ। ਹੂੰ
ਕਿਉਂਕਿ ਕਿਸਾਨ ਜਥੇਬੰਦੀਆਂ ਵੀ ਆਪਣੀ ਗਿਣਤੀ ਦੇਖਦੀਆਂ ਨੇ ਵੀ ਸਾਡੇ ਕੋਲ ਨੰਬਰ ਬਹੁਤ ਜ਼ਿਆਦਾ, ਸਾਡੇ ਕੋਲ ਸਾਡਾ ਡਿਸਿਪਲਨ ਬੜਾ, ਸਾਡੇ ਕੋਲ ਆਪਣੀ ਫੋਰਸ ਆ, ਸਾਡੇ ਕੋਲ ਆਪਣੀ ਤਾਕਤ ਹੈ ਕਿ ਅਸੀਂ ਆਪਣੀਆਂ ਮੰਗਾਂ ਮਨਵਾਉਣ ਜੋਗੇ ਹੈ।
ਹੂੰ
ਹੁਣ ਸਾਰੇ ਕਿਸਾਨਾਂ ਦੀਆਂ ਮਸਲਾ ਮਸਲੇ ਨੇ, ਉਹ ਸਾਰੀਆਂ ਜਥੇਬੰਦੀਆਂ ਲੈ ਕੇ ਚੱਲਦੀਆਂ ਨੇ। ਹੁਣ ਜਿਹੜਾ ਸੰਯੁਕਤ ਕਿਸਾਨ ਮੋਰਚਾ, ਕਿਉਂਕਿ ਇਹਨਾਂ ਦੀ ਬਣੀ ਨਹੀਂ ਹੈਗੀ, ਇਹਨਾਂ ਦੀ ਉਦੋਂ ਵੀ ਜਦੋਂ ਤੇਰਾਂ ਮਹੀਨੇ ਅੰਦੋਲਨ ਚੱਲਿਆ ਉਦੋਂ ਵੀ ਇਹਨਾਂ ਦੇ ਦੋਨਾਂ, ਇੱਕ ਪਾਸੇ ਸੰਯੁਕਤ ਕਿਸਾਨ ਮੋਰਚਾ ਹੈ, ਇੱਕ ਪਾਸੇ sarwan singh pandher ਹੋਣੀ ਔਰ ਡੱਲੇਵਾਲ, ਇਹਨਾਂ ਦੇ ਰਾਗ ਵੱਖਰੇ ਸੀ।
ਹੂੰ
ਕੋਈ ਤੱਤੇ ਧੜੇ ਹੀ, ਕੋਈ ਠੰਡੇ ਧੜੇ ਹੀ, ਕੋਈ ਸਿਆ ਸਿਆਣੇ ਧੜੇ ਹੀ, ਕੋਈ ਕਿਸਾਨਾਂ 'ਚ ਵੀ ਗਰਮ ਦਲੀਏ ਹੀ ਤੇ ਕੋਈ ਨਰਮ ਦਲੀਏ ਹੀ।
ਹੂੰ ਹੂੰ ਹੂੰ
ਜਦੋਂ ਤੁਹਾਡੀ ਸੋਚ ਨਹੀਂ ਨਾ ਮਿਲਦੀ ਹੈਗੀ ਉਦੋਂ ਲੜਾਈਆਂ ਨਹੀਂ ਜਿੱਤੀਆਂ ਜਾਂਦੀਆਂ।
ਹੂੰ
ਇਹਨਾਂ ਦੀ ਆਪਸ ਦੇ ਵਿੱਚ ਸੋਚ ਨਹੀਂ ਮਿਲਦੀ। ਹੁਣ ਕਿਸਾਨਾਂ ਦੇ ਮਸਲੇ ਜਿਹੜੇ ਨੇ ਇਹਨਾਂ ਨੇ ਸਮਾਜਿਕ ਮਸਲੇ ਬਣਾ ਲਏ ਨੇ। ਇਹ ਤੇ ਹੁਣ ਧੀਆਂ ਵਸਾਉਣ ਤੱਕ ਚਲ ਗਏ ਨੇ, ਇਨਸਾਫ ਦਿਵਾਉਣ ਤੱਕ ਚਲ ਗਏ ਨੇ, ਇਮੀਗ੍ਰੇਸ਼ਨ ਵਾਲਿਆਂ ਨਾਲ ਲੜਨ ਜੋਗੇ ਰਹਿ ਗਏ ਨੇ, ਟੋਲ ਟੈਕਸ ਵਾਲਿਆਂ ਨੂੰ ਲੜਨ ਜੋਗੇ ਰਹਿ ਗਏ ਨੇ। ਇਹਨਾਂ ਦੇ ਮਸਲੇ ਹੀ ਹੋਰ ਹੋ ਗਏ ਨੇ। ਹੁਣ ਆਹ ਜਿਹੜਾ ਮਸਲਾ ਜਿਹੜਾ ਡੱਲੇਵਾਲ ਸਾਹਿਬ ਹੁਣਾਂ ਨੇ ਸ਼ੁਰੂ ਕੀਤਾ, ਪਿਛਲੇ ਬਾਈ ਦਿਨ ਤੋਂ ਚੱਲ ਰਿਹਾ ਹੈਗਾ, ਤੇਈ ਦਿਨ ਹੋ ਗਏ ਨੇ, ਉਹਨੂੰ ਲੈ ਕੇ ਇਹਨਾਂ ਨੇ ਸੰਯੁਕਤ ਕਿਸਾਨ ਮੋਰਚਾ ਨੇ ਉਹਨਾਂ ਦੀ ਆਪਣੀ ਸਿਆਸਤ ਆ। ਹੁਣ ਕਿਸਾਨੀ ਮਸਲੇ ਹਰ ਕੋਈ ਆਪਣੀ ਸਿਆਸਤ ਕਰਦਾ, ਕਿਸਾਨੀ ਮੰਗਾਂ ਹੈ ਉਹਦੇ 'ਚ ਆਪਣੀ ਆਪਣੀ ਇੱਕ ਸਿਆਸਤ ਆ।
ਹੂੰ
ਹੁਣ ਇੱਕ ਪਾਸੇ ਉਹਨਾਂ ਕਹਿ ਤਾ ਕਿ ਅਸੀਂ ਟ੍ਰੇਨਾਂ ਰੋਕੀਆਂ ਅੱਜ, ਦੂਜੇ ਪਾਸੇ ਪੰਧੇਰ ਉਹਨਾਂ ਨੇ ਇੱਕ ਹੋਰ ਕਾਲ ਦੇ ਦਿੱਤੀ ਆ ਪੰਜਾਬ ਬੰਦ ਦੀ।
ਹੂੰ ਜੀ
ਹੁਣ ਸੰਯੁਕਤ ਕਿਸਾਨ ਮੋਰਚਾ ਇਹਨਾਂ ਦੀ ਕਿਉਂ ਨਹੀਂ ਬਣਦੀ ਹੈਗੀ ਕਿ ਇਹਨਾਂ ਨੇ ਪੁੱਛ ਕੇ ਨਹੀਂ ਚੱਲਦੇ।
ਹੂੰ।
ਜਦ ਤੁਸੀਂ ਸੰਯੁਕਤ ਕਿਸਾਨ ਮੋਰਚਾ, ਜਿਹੜੀਆਂ ਕਿਸਾਨ ਵਿਰੋਧੀ ਤਾਕਤਾਂ ਨੇ, ਉਹ ਕਾਮਯਾਬ ਹੋ ਗਿਆ ਇਸ ਇਹਨਾਂ ਨੂੰ ਪਾੜਨ ਦੇ ਵਿੱਚ। ਇਹਨਾਂ ਨੇ ਦੋ ਹੀ ਧੜੇ ਬਣਾ ਲਏ, ਸੰਯੁਕਤ ਕਿਸਾਨ ਮੋਰਚਾ ਤੇ ਸੰਯੁਕਤ ਕਿਸਾਨ ਗੈਰ ਸਿਆਸੀ ਮੋਰਚਾ। ਹੁਣ ਜਦੋਂ ਪਾੜਾ ਇੰਨਾ ਵੱਧ ਚੁੱਕਾ, ਮੰਗਾਂ ਪਿੱਛੇ ਰਹਿ ਗਈਆਂ ਨੇ, ਈਗੋ ਹਿਊਮੇ ਤੇ ਸਾਡੇ ਕੋਲ ਕਿੰਨੀਆਂ ਕਿਸਾਨ ਜਥੇਬੰਦੀਆਂ ਨੇ ਤੇ ਸਾਡੀ ਕਿਸਾਨ ਜਥੇਬੰਦੀ 'ਚ ਕਿੰਨੇ ਕਿਸਾਨ ਜੁੜੇ ਨੇ, ਉਹ ਉੱਪਰ ਹੋ ਗਏ ਨੇ, ਏਜੰਡੇ ਥੱਲੇ ਰਹਿ ਗਏ ਨੇ ਤੇ ਚੌਧਰ ਉੱਪਰ ਹੋ ਗਏ ਨੇ। ਜਦ ਏਜੰਡਿਆਂ ਦੇ ਉੱਪਰ ਚੌਧਰ ਹਾਵੀ ਹੋ ਜੇ ਤੇ ਨੁਕਸਾਨ, ਉਹ ਲੜਾਈ ਨਹੀਂ ਜਿੱਤੀ ਜਾਣੀ। ਹੁਣ ਇਹਨਾਂ ਨੂੰ ਲੱਗਦਾ ਕਿ ਜੇ ਅਸੀਂ ਡੱਲੇਵਾਲ ਸਾਹਿਬ ਔਰ ਪੰਧੇਰ ਸਾਹਿਬ ਹੁਣਾਂ ਦੀਆਂ ਹਾਮੀ ਭਰਤੀ ਤੇ ਕੱਲ੍ਹ ਨੂੰ ਜੇ ਜੰਗ ਜਿੱਤੀ ਗਈ ਤੇ ਲੋਕਾਂ ਕਹਿਣਾ ਬੱਲੇ ਬੱਲੇ ਯਾਰ ਕਮਾਲ ਆ, ਪੰਧੇਰ ਸਾਹਿਬ ਹੁਣੀ ਜੰਗ ਜਿੱਤ ਗਏ, ਡੱਲੇਵਾਲ ਸਾਹਿਬ ਹੁਣੀ ਜੰਗ ਜਿੱਤ ਗਏ। ਫਿਰ ਕਹਿਣਗੇ ਕਿ ਸੰਯੁਕਤ ਕਿਸਾਨ ਮੋਰਚਾ ਵਾਲੇ ਤੇ ਪਿੱਛੇ ਰਹਿ ਗਏ ਯਾਰ, ਸ਼ੇਰ ਤੇ ਉਹ ਬਣ ਗਏ, ਲੜਾਈ ਤੇ ਉਹ ਬਣ ਗਏ। ਹੁਣ ਇਹਨਾਂ ਦੇ ਆਪਸੀ ਬਦਨਾਮ ਹੋ ਰਹੇ ਇੱਕ ਦੂਜੇ ਨੂੰ ਕਹਿ ਰਹੇ ਨੇ। ਇੱਧਰ ਵੀ ਜਿਹੜੀਆਂ ਕਿਸਾਨ ਵਿਰੋਧੀ ਜਾਂ ਤਾਕਤਾਂ ਨੇ ਜਾਂ ਇਹ ਆਪਸੀ ਇੱਕ ਦੂਜੇ ਉੱਪਰ ਸੋਸ਼ਲ ਮੀਡੀਆ ਤੇ ਪ੍ਰਚਾਰ ਕਰਕੇ ਮਰ ਜਾਓ ਨੱਕ ਡੁੱਬ ਕੇ ਜੀ, ਉੱਧਰ ਪੰਧੇਰ ਸਾਹਿਬ ਡੱਲੇਵਾਲ ਸਾਹਿਬ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਹੋ, ਤੁਸੀਂ ਘਰ ਬੈਠੇ ਹੋ, ਇਹ ਮੀਟਿੰਗਾਂ ਕਰ ਰਹੇ ਹੋ। ਇਹ ਕਿਸਾਨੀ ਮਸਲੇ ਨਹੀਂ ਆ। ਹੁਣ ਦੇਖਦੇ ਹਾਂ ਕਿ ਜਿਹੜਾ ਸੰਯੁਕਤ ਕਿਸਾਨ ਮੋਰਚਾ ਉਹ ਵੱਡਾ ਫਰੰਟ ਆ ਦੇਸ਼ ਪੱਧਰ ਤੇ, ਜਦ ਤੱਕ ਉਹ ਅੱਗੇ ਨਹੀਂ ਲੱਗਦਾ ਫਿਰ ਉਹਨਾਂ ਚਿਰ ਸੈਂਟਰ ਸਰਕਾਰ ਨੇ ਨਹੀਂ ਹਿੱਲਣਾ। ਹੁਣ ਨੁਕਸਾਨ ਜਾਨੀ ਵੀ ਹੋ ਸਕਦਾ ਡੱਲੇਵਾਲ ਸਾਹਿਬ ਦਾ। ਰੋਜ਼ ਅਧਿਕਾਰੀ ਮਿਲਦੇ ਨੇ, ਸੈਂਟਰ ਤੋਂ ਆ ਕੇ ਵੀ ਅਫਸਰ ਮਿਲ ਗਏ ਨੇ, ਪੰਜਾਬ ਦੇ ਡੀਜੀਪੀ ਵੀ ਜਾ ਕੇ ਮਿਲ ਗਏ ਨੇ, ਪੰਜਾਬ aam aadmi party ਦਾ ਐਮਐਲ ਐਮਪੀ ਵੀ ਚੱਲ ਗਿਆ, ਐਮਐਲਏ ਵੀ ਚੱਲ ਗਿਆ। ਉਹ ਤਾਂ ਹੁਣ ਫੋਟੋ ਸੈਸ਼ਨ ਹੋ ਰਹੇ ਨੇ, ਪਰ ਅਸਲੀ ਮੰਗਾਂ ਕਿੱਥੇ ਨੇ? ਉਹ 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 ਸਵਾਲ ਕਿੱਥੇ ਖੜਾ ਹੈਗਾ? ਉਹ ਤੇ ਉੱਥੇ ਦਾ ਉੱਥੇ ਹੀ ਆ। ਤੁਹਾਡੇ ਧੜੇ ਵੱਖਰੇ ਹੋ ਗਏ, ਤੁਹਾਡੇ ਸੰਘਰਸ਼ ਵੱਖਰੇ ਹੋ ਗਏ ਨੇ, ਤੁਹਾਡੇ ਡੰਡੇ ਤੇ ਝੰਡੇ ਵੱਖਰੇ ਹੋ ਗਏ ਨੇ, ਪਰ ਮਿਸ਼ਨ ਇੱਕ ਆ। ਉਹ ਮਿਸ਼ਨ ਨੂੰ ਲੈ ਕੇ ਜਿਹੜਾ ਵਾ ਉਹ ਨਹੀਂ ਚੱਲ ਰਿਹਾ। ਹੁਣ ਸੰਯੁਕਤ ਕਿਸਾਨ ਮੋਰਚਾ ਆਪਣੇ ਲੈਵਲ ਤੇ ਮੀਟਿੰਗ ਕਰੂਗਾ, ਰਕੇਸ਼ ਟਿਕੈਤ ਹੋਣਾ ਦੀ ਤੇ ਆਈ ਵਿੱਚ ਆਵਾਜ਼। ਹੁਣ ਜਿਹੜੇ ਨੇ ਉਗਰਾਹਾਂ ਸਾਹਿਬ, ਉਹਨਾਂ ਦੇ ਸਪਸ਼ਟ ਹੀ ਕਰ ਦਿੱਤਾ ਗਿਆ, ਸੰਯੁਕਤ ਕਿਸਾਨ ਮੋਰਚਾ ਵਾਲਿਆਂ ਨੇ ਵੀ ਸਪਸ਼ਟ ਕਰ ਦਿੱਤਾ। ਇਹਦੇ ਨਾਲ ਫਿਰ ਜਿਹੜਾ ਕਿਸਾਨ ਉਹ ਜੰਗ ਨਹੀਂ ਜਿੱਤ ਸਕਦਾ, ਉਹ ਹਾਰੂਗਾ। ਸੈਂਟਰ ਸੈਂਟਰ ਨੇ ਲੜਾਈ, ਸੈਂਟਰ ਕਾਮਯਾਬ ਹੋ ਗਿਆ। ਪੰਜਾਬ ਸੈਂਟਰ ਤੇ aam aadmi party ਪੰਜਾਬ ਦੇ ਕਿਸਾਨਾਂ ਨੂੰ ਵੰਡਣ ਦੇ ਵਿੱਚ ਕਾਮਯਾਬ ਹੋ ਗਈ ਹੈ। ਜੇ ਰਾਜੇਵਾਲ ਸਾਹਿਬ ਨੂੰ ਕੁਰਸੀ ਦੀ ਭੁੱਖ ਨਾ ਦਿਖਾਈ ਜਾਂਦੀ, ਮੁੱਖ ਮੰਤਰੀ ਦਾ aam aadmi party ਨੇ ਉਹਨਾਂ ਨੂੰ ਮੁੱਖ ਮੰਤਰੀ ਦੀ ਕੁਰਸੀ ਪੌੜੀ ਤੇ ਚੜਾ ਦਿੱਤਾ, ਬਾਅਦ 'ਚ aam aadmi party ਨੇ ਪੌੜੀ ਖਿੱਚ ਲਈ ਹੈਗੀ। aam aadmi party ਵੀ ਕਿਸਾਨਾਂ ਨੂੰ ਪਾੜਨ ਦੇ ਵਿੱਚ ਕਾਮਯਾਬ ਹੋ ਗਈ, ਬੀਜੇਪੀ ਵੀ ਕਾਮਯਾਬ ਹੋ ਗਈ। ਦੋਨੇ ਪਾਰਟੀਆਂ ਨੇ ਰਲ ਮਿਲ ਕੇ ਕਿਸਾਨਾਂ ਦਾ ਅੰਦੋਲਨ ਸਿਰਫ ਤੇ ਸਿਰਫ ਪੰਜਾਬ ਤੱਕ ਹੀ ਸੀਮਿਤ ਕਰ ਦਿੱਤਾ ਹੈਗਾ। ਉਹ ਇਸ ਕਾਮ ਪਾਰਟੀ, ਦੋਨੇ ਪਾਰਟੀਆਂ ਬੁਰੀ ਤਰ੍ਹਾਂ ਹਿੱਟ ਹੋਈਆਂ ਕਿ ਇਹ ਜਿਹੜੀਆਂ ਮੰਗਾਂ ਨੇ ਇਹ ਸਿਰਫ ਤੇ ਸਿਰਫ ਪੰਜਾਬ ਦੇ ਕਿਸਾਨਾਂ ਦੀਆਂ ਵਾ, ਇਹ ਦੇਸ਼ ਦੇ ਕਿਸਾਨਾਂ ਦੀਆਂ ਨਹੀਂ।
ਹੂੰ ਇਹ ਪਾੜੇ ਵਾਲੀ ਰਾਜਨੀਤੀ ਵਿੱਚੋਂ ਹੀ ਫਿਰ ਇੰਨੀ ਹਿੰਮਤ ਵਧੀ ਹੈ ਸੈਂਟਰ ਦੀ ਕਿ ਦੁਬਾਰਾ ਜਿਹੜਾ ਖੇਤੀ ਖਰੜੇ ਦੀ ਚਰਚਾ ਹੋ ਰਹੀ ਹੈ, ਬੇਸ਼ੱਕ ਪੰਜਾਬ ਸਰਕਾਰ ਦੇਰੀ ਦੇ ਨਾਲ ਜਾਗੀ ਹੈ, ਹੁਣ ਹਰਕਤ 'ਚ ਆਈ ਹੈ, ਉਹ ਫਿਰ ਦੁਬਾਰਾ ਬਿੱਲ ਆਉਣ ਲੱਗੇ ਆ, ਹੁਣ ਟੇਢੇ ਢੰਗ ਨਾਲ ਆ ਰਹੇ ਆ, ਪਹਿਲਾਂ ਸਿੱਧੇ ਆਏ ਸੀ। ਹੁਣ ਉਹਨਾਂ ਨੂੰ ਲੈ ਕੇ ਕਿਤੇ ਇਹਨਾਂ ਨੂੰ ਲੱਗ ਗਿਆ ਕਿ ਕਿਸਾਨ ਜਥੇਬੰਦੀਆਂ ਤੇ ਇਕੱਠੀਆਂ ਹੋ ਨਹੀਂ ਰਹੀਆਂ, ਤਾਂ ਫਿਰ ਕਿਉਂ ਨਾ ਇਹ ਸਮਾਂ ਸਹੀ ਹੈ, ਦੁਬਾਰਾ ਫਿਰ ਇੰਟਰੋਡਿਊਸ ਕਰਾ ਦਿਓ ਬਿੱਲ।
ਦੇਖੋ, ਬੀਜੇਪੀ ਨੇ ਵੇਖ ਲਿਆ ਇਹਨਾਂ ਦਾ, ਇਹਨਾਂ ਦੀ ਚਾਲ ਢਾਲ ਦੇਖ ਲਈ ਆ ਵੀ ਕਿਸਾਨ ਕਿਸਾਨਾਂ ਦੇ ਕਿੰਨੇ ਕੀ ਪੱਲੇ ਕੀ ਕੁਝ ਹੋ ਗਿਆ। ਲੋਕਾਂ ਨੇ ਜਿਵੇਂ ਉਹ ਪਹਿਲਾਂ ਨਹੀਂ ਨਾ ਕਿ ਪੰਜਾਬ ਦੇ ਜਾਂ ਪੂਰੇ ਇੰਡੀਆ ਦੇ ਲੋਕ ਵੀ ਜੇ ਤੁਸੀਂ ਉੱਥੇ ਨਾ ਨਾ ਗਏ ਤੇ ਤੁਹਾਡੀ ਜਿਹੜੀ ਆ ਤੁਹਾਨੂੰ ਤੁਹਾਡੀ ਜ਼ਿੰਦਗੀ ਸਫਲ ਨਹੀਂ ਹੋਣੀ, ਉਹ ਵੇਲਾ ਤੇ ਨਿਕਲ ਚੁੱਕਾ। ਹੁਣ ਇਹਨਾਂ ਦੇ ਪਿੱਛੇ ਲੋਕ ਕਿੰਨੇ ਲੱਗਦੇ ਨੇ ਉਹ ਉਹ ਬੀਜੇਪੀ ਵੀ ਦੇਖ ਰਹੀ ਔਰ aam aadmi party ਵੀ ਦੇਖ ਰਹੀ ਆ। ਡੱਲੇਵਾਲ ਵਾਲੇ ਮਸਲੇ ਦੇ ਵਿੱਚ aam aadmi party ਤੇ ਬੀਜੇਪੀ ਦੀ ਇੱਕੋ ਸੋਚ ਆ, ਕੋਈ ਇਹਨਾਂ ਦੋਨਾਂ ਪਾਰਟੀਆਂ ਦੀ ਸੋਚ ਦੇ ਵਿੱਚ ਕੋਈ ਫਰਕ ਨਹੀਂ ਆ। ਹੁਣ ਰਹੀ ਗੱਲ ਜਿਹੜਾ ਨਵੇਂ ਖੇਤੀਬਾੜੀ, ਜਿਹੜਾ ਨਵੀਂ ਐਗਰੀਕਲਚਰ ਪਾਲਿਸੀ ਦੇ ਵਿੱਚ ਮੁੜ ਤੋਂ ਖਰੜਾ ਜਿਹੜਾ ਪੇਸ਼ ਕੀਤਾ ਜਾ ਰਿਹਾ, ਉਹ aam aadmi party ਦੀ ਉਹ ਕਹਿ ਰਹੇ ਨੇ, ਖਬਰਾਂ ਛਪੀਆਂ ਨੇ ਕਿ ਜਿਹੜਾ ਹੁਣ ਬਜਟ ਸੈਸ਼ਨ ਆਉਣਾ ਉਹਦੇ 'ਚ ਵੱਧ ਤੋਂ ਵੱਧ ਕੀ ਕਰ ਸਕਦੇ ਨੇ, ਹਾਂ ਉਹਦੇ 'ਚ ਵੱਧ ਤੋਂ ਵੱਧ ਕੀ ਕਰ ਸਕਦੇ ਨੇ,
ਹੂੰ ਸਰਦ ਰੁੱਤ ਇਜਲਾਸ ਚੱਲ ਰਿਹਾ। ਹੂੰ
ਮਤਾ ਪਾਸ ਕਰ ਸਕਦੇ ਨੇ ਕਿ ਸਾਨੂੰ ਇਹ ਪ੍ਰਵਾਨ ਨਹੀਂ ਆ।
ਜੀ।
ਹੁਣ ਇੱਕ ਸਟੇਟ ਕਹਿੰਦਾ ਸਾਨੂੰ ਅਗਰ ਪ੍ਰਵਾਨ ਨਹੀਂ ਆ, ਉਹਦੇ ਨਾਲ ਬਿੱਲ ਤਾਂ ਨਹੀਂ ਰੋਕ ਲੈਣਗੇ ਨਾ ਜੀ, ਬਿੱਲ ਤੇ ਉਹ ਲੈ ਕੇ ਹੀ ਆਉਣਗੇ।
ਹੂੰ
ਕਿਉਂਕਿ ਬੀਜੇਪੀ ਨੂੰ ਵੀ ਲੱਗਾ ਕਿ ਯਾਰ ਅਸੀਂ ਪਿਛਲੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਤੇ ਹੁਣ ਤੱਕ ਪਿਛਲੇ ਦਸ ਸਾਲ ਤੋਂ ਸੈਂਟਰ ਦੇ ਵਿੱਚ ਸੱਤਾ ਸੰਭਾਲ ਕੇ ਬੈਠੇ ਆ, ਸਾਨੂੰ ਹੁਣ ਤੱਕ ਤੇ ਕੋਈ ਬਿੱਲ ਵਾਪਸ ਨਹੀਂ ਲੈਣਾ ਪਿਆ। ਟ੍ਰਿਪਲ ਤਲਾਕ ਸਿੱਧਾ ਹੀ ਇੱਕ ਮੁਸਲਿਮ ਧਰਮ ਦੇ ਵਿੱਚ ਦਖਲ ਸੀ, ਉਹ ਪਾਸ ਹੋ ਗਿਆ। ਤਿੰਨ ਸੌ ਸੱਤਰ ਪਾਸ ਹੋ ਗਿਆ, ਸਿਟੀਜ਼ਨ ਅਮੈਂਡਮੈਂਟ ਐਕਟ ਪਾਸ ਹੋ ਗਿਆ, ਐਨ ਆਰ ਸੀ ਹੋ ਗਿਆ। ਇੰਨੇ ਬਿੱਲ ਜਿਹੜੇ ਸਿੱਧੇ ਹੀ ਐਡੀ ਵੱਡੀ ਕਨਫਲਿਕਸ਼ਨ ਸੀ ਉਹ ਪਾਸ ਹੋ ਗਏ, ਇਹ ਬਿੱਲ ਕਿਉਂ ਨਹੀਂ? ਉਹ ਲੱਗਦਾ ਖੁੰਦਕ ਤੇ ਬੀਜੇਪੀ ਵਾਲਿਆਂ ਕੋਲ ਵੀ ਆ। ਹੁਣ ਉਹ ਸਿੱਧੇ ਢੰਗ ਦੇ ਨਾਲ ਵਿੰਗੇ ਢੰਗ ਢੰਗ ਦੇ ਨਾਲ ਲੈ ਕੇ ਆ ਰਹੇ ਨੇ। ਉਹ ਜੇ ਉਹ ਬਿੱਲ ਆ ਗਏ ਫਿਰ ਪੰਧੇਰ ਜਾਂ ਡੱਲੇਵਾਲ ਸਾਹਿਬ ਤੋਂ ਜ਼ਿਆਦਾ ਫਿਰ ਸਮੁੱਚਾ ਜਿਹੜਾ ਸੰਯੁਕਤ ਕਿਸਾਨ ਮੋਰਚਾ, ਜਿਹਦੇ 'ਚ ਦੱਸਿਆ ਜਾ ਰਿਹਾ ਕੋਈ ਪੰਜ ਸੌ ਚਾਲੀ ਦੇ ਆਸ-ਪਾਸ ਛੋਟੀਆਂ ਮੋਟੇ ਕਿਸਾਨ ਸੰਘਰਸ਼ ਕਮੇਟੀਆਂ ਜਾਂ ਐਸੋਸੀਏਸ਼ਨਾਂ ਜਾਂ ਯੂਨੀਅਨ ਸੀ, ਉਹ ਇਕੱਠੀਆਂ ਹੋਣਗੀਆਂ। ਉਹ ਦੇਖਦੇ ਕਿ ਉਹਦੇ ਤੋਂ ਲੈ ਕੇ ਬੀਜੇਪੀ ਕੀ ਮੁੜ ਤੋਂ ਕਿਸਾਨਾਂ ਦਾ ਰੋਹ ਝੱਲਣ ਨੂੰ ਤਿਆਰ ਆ, ਪਰ ਉਹਨਾਂ ਨੇ ਤੇ ਸਹੁੰ ਹੀ ਖਾ ਲਈ ਆ ਜਿਹੜੀ ਸੰਵਿਧਾਨ ਦੇ ਅਗੇਂਸਟ ਜਾ ਕੇ ਬੀਜੇਪੀ ਕਰ ਰਹੀ ਆ।
ਹੂੰ
ਹਿੰਦੁਸਤਾਨ ਦੇ ਵਿੱਚ ਕਿਸੇ ਵੀ ਕਾਨੂੰਨ ਦੇ ਵਿੱਚ ਇਹ ਗੱਲ ਲਿਖੀ ਨਹੀਂ ਆ ਕਿ ਦੇਸ਼ ਵਾਸੀਆਂ ਨੂੰ ਜੇ ਸੈਂਟਰ ਲੈਵਲ ਦੀ ਸਮੱਸਿਆ ਤੇ ਤੁਸੀਂ ਆਪਣੀ ਰਾਜਧਾਨੀ ਦੇ ਵਿੱਚ ਨਹੀਂ ਆ ਸਕਦੇ।
ਪਰ ਹੁਣ ਸਰਕਾਰਾਂ ਲੋਕਾਂ ਦਾ ਰੋਹ ਨਹੀਂ ਝੱਲਦੀਆਂ। ਜੇ ਪੰਜਾਬ ਦੇ ਕਿਸਾਨਾਂ ਨੇ, ਪੰਜਾਬ ਦੇ ਮੁਲਾਜ਼ਮ ਜਥੇਬੰਦੀਆਂ ਨੇ ਚੰਡੀਗੜ੍ਹ ਆ ਕੇ ਧਰਨਾ ਦੇਣਾ ਤੇ ਤੁਸੀਂ ਚੰਡੀਗੜ੍ਹ ਨਹੀਂ ਆ ਸਕਦੇ। ਜੇ ਦੇਸ਼ ਦੇ ਕਿਸਾਨਾਂ ਨੂੰ ਸੈਂਟਰ ਸਰਕਾਰ ਦਾ ਨਾ ਮੁਸੀਬਤ ਹੈ ਮੰਗਾ, ਤੁਸੀਂ ਦਿੱਲੀ ਨਹੀਂ ਆ ਸਕਦੇ। ਕਿੱਥੇ ਲਿਖਿਆ, ਕਿਹੜੇ ਸੰਵਿਧਾਨ ਦੇ ਵਿੱਚ ਲਿਖਿਆ, ਕਿਹੜੇ ਕਾਨੂੰਨ ਦੇ ਵਿੱਚ ਲਿਖਿਆ ਹੈਗਾ, ਕੁਝ ਨਾ ਕੁਝ ਦਿਖਾਓ। ਤੇ ਹੁਣ ਇਸੇ ਕਰਕੇ ਅੱਜ ਜਿਹੜੇ ਕਿਸਾਨ ਜਥੇਬੰਦੀਆਂ ਨੇ ਸੁਪਰੀਮ ਕੋਰਟ ਦੀ ਜਿਹੜੀ ਹੈ ਵੀ ਤੁਸੀਂ ਦੇ ਨਹੀਂ ਸਕਦੇ ਸਾਨੂੰ। ਸੁਪਰੀਮ ਕੋਰਟ ਕੀ ਕਰ ਸਕਦੀ ਹੈ? ਸੁਪਰੀਮ ਕੋਰਟ ਐਗਜ਼ੈਕਟਿਵ ਪਾਵਰ ਤੇ ਸੈਂਟਰ ਸਰਕਾਰ ਕੋਲ, ਉਹਨਾਂ ਐਮਐਸਪੀ ਦੇਣੀ। ਤੇ ਸੁਪਰੀਮ ਕੋਰਟ ਜਦ ਕਿਸਾਨਾਂ ਨੂੰ ਦਿੱਲੀ ਨਹੀਂ ਲਿਜਾ ਸਕਦੀ, ਜਿਹੜਾ ਸੰਵਿਧਾਨ ਦੀ ਸਹੁੰ ਖਾਂਦੇ ਨੇ ਸਾਰੇ, ਉਹ ਕਿਹੜੇ ਸੰਵਿਧਾਨ ਦੇ ਵਿੱਚ ਕਿਹੜਾ ਆਰਟੀਕਲ ਆ, ਕਿਹੜਾ ਕਲੋਜ਼ ਆ, ਕਿਹੜਾ ਨਿਯਮ ਆ, ਕਿਹੜਾ ਸੈਕਸ਼ਨ ਆ ਵੀ ਦੇਸ਼ ਵਾਸੀ ਆ ਕੇ ਦਿੱਲੀ ਧਰਨਾ ਨਹੀਂ ਦੇ ਸਕਦੇ? ਜਦ ਤੱਕ ਜੇ ਸੁਪਰੀਮ ਕੋਰਟ ਦਿੱਲੀ ਹੀ ਕਿਸਾਨਾਂ ਨੂੰ ਨਹੀਂ ਲਿਜਾ ਸਕਦੀ, ਕਮੇਟੀਆਂ ਬਣਾਉਣ ਦੇ ਨਾਲ ਕੀ ਹੋਊਗਾ? ਤੇ ਜੇ ਸੈਂਟਰ ਸਰਕਾਰ ਸੁਪਰੀਮ ਕੋਰਟ ਜਾ ਕੇ ਵੀ ਚੈਲੰਜ ਕਰ ਰਹੀ ਹੈ, ਹਾਈ ਹਰਿਆਣਾ ਨੇ ਸੁਪਰੀਮ ਕੋਰਟ ਜਾ ਕੇ ਚੈਲੰਜ ਕੀਤਾ ਹੈਗਾ, ਤੇ ਫਿਰ ਕੱਲ੍ਹ ਨੂੰ ਕਿਵੇਂ ਸੁਪਰੀਮ ਕੋਰਟ ਤੇ ਕਿਸਾਨ ਵਿਸ਼ਵਾਸ ਕਰ ਲੈਣਗੇ ਵੀ ਤੁਹਾਡਾ ਦਿੱਤਾ ਹੋਇਆ ਫੈਸਲਾ ਸੈਂਟਰ ਸਰਕਾਰ ਮੰਨ ਲਏਗੀ? ਹੁਣ ਸਟੇਕ ਹੋਲਡਰ ਤੇ ਕਿਸਾਨ ਨੇ, ਕਿਸਾਨਾਂ ਦਾ ਮਸਲਾ ਸੈਂਟਰ ਸਰਕਾਰ ਦੇ ਨਾਲ ਆ। ਸੁਪਰੀਮ ਕੋਰਟ ਹੱਲ ਕੱਢਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਸੈਂਟਰ ਮੰਨੇ ਤੇ ਸਹੀ। ਸੈਂਟਰ ਮੰਨਣ ਨੂੰ ਤਿਆਰ ਨਹੀਂ ਹੈ, ਬੀਜੇਪੀ ਮੰਨਣ ਨੂੰ ਤਿਆਰ ਨਹੀਂ ਹੈ। ਇਸ ਕਰਕੇ ਕਹਿੰਦੇ ਕਿ ਸਾਡੀ ਮੀਟਿੰਗ ਕਰਵਾਓ, ਅਸੀਂ ਤੁਹਾਡੇ ਬੂਹੇ ਆ ਕੇ ਕੀ ਕਰਨਾ, ਤੁਹਾਡੀ ਦਰ ਤੋਂ ਸਾਨੂੰ ਖੈਰ ਮਿਲਣੀ ਨਹੀਂ ਹੈਗੀ। ਜਿਨ੍ਹਾਂ ਦੇ ਦਰ ਤੋਂ ਸਾਨੂੰ ਖੈਰ ਮਿਲਣੀ ਜਾਂ ਜਿਨ੍ਹਾਂ ਦੇ ਦਰ ਤੇ ਸਾਡੇ ਹੱਕ ਪਏ ਨੇ, ਉਹ ਚੁੱਪ ਨੇ, ਉਹ ਸਾਨੂੰ ਦਿੱਲੀ ਨਹੀਂ ਆਉਣ ਦਿੰਦੇ ਹੈਗੇ। ਇਸ ਕਰਕੇ ਜਦ ਤੱਕ ਕਿਸਾਨ ਇਕੱਠੇ ਨਹੀਂ ਹੁੰਦੇ, ਤਦ ਤੱਕ ਜਿਹੜੇ ਕਿਸਾਨੀ ਜਿਹੜੀਆਂ ਮਸਲੇ ਉਹ ਹੱਲ ਨਹੀਂ ਹੋਣੇ। ਤੇ ਜਿਹੜਾ ਹੁਣ ਬਿੱਲ ਲੈ ਕੇ ਆ ਰਹੇ, ਪੰਜਾਬ ਸਰਕਾਰ ਨੇ ਵੀ ਅਫਸਰਾਂ ਨਾਲ ਮੀਟਿੰਗ ਕਰ ਲਈ ਆ, ਉਹ ਕੀ ਬਾਕੀ ਸਟੇਟਾਂ 'ਚ ਹੋਈ ਨਹੀਂ? ਇਕੱਲੇ ਪੰਜਾਬ ਵਾਸਤੇ ਤਾਂ ਨਹੀਂ ਉਹ ਬਿੱਲ ਆ ਰਹੇ ਤਿੰਨ ਖੇਤੀਬਾੜੀ ਕਾਨੂੰਨ, ਉਹ ਤਾਂ ਪੂਰੇ ਇੰਡੀਆ ਵਾਸਤੇ ਆ। ਤੇ ਕੀ ਪੂਰੇ ਇੰਡੀਆ ਦੇ ਕਿਸਾਨ ਖੁਸ਼ ਨੇ ਜਾਂ ਫਿਰ ਪੰਜਾਬ ਦੇ ਜ਼ਿਆਦਾ ਦੁਖੀ ਨੇ? ਇਸੇ ਕਰਕੇ ਬੀਜੇਪੀ ਨੇ ਬੜੀ ਸੋਚੀ ਸਮਝੀ ਨੀਤੀ ਦੇ ਤਹਿਤ, ਸਾਜ਼ਿਸ਼ ਦੇ ਤਹਿਤ ਇਹ ਜਿਹੜਾ ਅੰਦੋਲਨ ਆ, ਜਿਹਨੂੰ ਆਪਾਂ ਕਿਸਾਨੀ ਅੰਦੋਲਨ ਦੋ ਕਹਿੰਦੇ ਸੀ ਜਾਂ ਡੱਲੇਵਾਲ ਜਾਂ ਪੰਧੇਰ ਦਾ ਅੰਦੋਲਨ ਕਹਿ ਲਓ, ਉਹ ਸਿਰਫ ਤੇ ਸਿਰਫ ਪੰਜਾਬ ਦਾ ਅੰਦੋਲਨ ਬਣਾ ਕੇ ਰੱਖ ਦਿੱਤਾ ਗਿਆ। ਉਹਦੇ 'ਚ ਬੀਜੇਪੀ ਵੀ ਕਾਮਯਾਬ ਹੋਈ ਆ, ਉਹਦੇ 'ਚ aam aadmi party ਵੀ ਕਾਮਯਾਬ ਹੋਈ ਆ। ਪਰ ਜੇ ਪੰਜਾਬ ਦਾ ਹੀ ਦੇਸ਼ ਦਾ ਕਿਸਾਨ ਇਕੱਠਾ ਹੋ ਗਿਆ ਤੇ ਲਾਜ਼ਮੀ ਤੌਰ ਤੇ ਸੈਂਟਰ ਸਰਕਾਰ ਨੂੰ ਬਿੱਲ ਜਿਹੜੇ ਵਾਪਸ ਲੈਣੇ ਪੈਣਗੇ। ਪਰ ਸੈਂਟਰ ਸਰਕਾਰ ਕੋਲ ਉਦੋਂ ਵੀ ਮਜਬੂਰ ਮੈਜੋਰਟੀ ਸੀ, ਹੁਣ ਵੀ ਹੈ, ਪਰ ਉਹਨਾਂ ਨੂੰ ਪਤਾ ਲੱਗ ਗਿਆ ਕਿਸਾਨ ਜਥੇਬੰਦੀਆਂ ਦੇ ਆਗੂਆਂ ਦਾ ਕਿ ਇਹਨਾਂ ਦੇ ਮਨਸ਼ਾ ਕੀ ਆ, ਇਹਨਾਂ ਦੇ ਨੀਤੀ ਨੀਤੀਆਂ ਕੀ ਨੇ, ਨੀਅਤ ਕਿੰਨੀ ਸੱਚੀ ਤੇ ਕਿੰਨੀ ਖੋਟੀ ਆ। ਉਹਨਾਂ ਨੇ ਸਾਰਿਆਂ ਦਾ ਹਿਸਾਬ ਕਿਤਾਬ ਲਾ ਲਿਆ। ਇਸ ਕਰਕੇ ਹੁਣ ਕਿਸਾਨ ਕਿੰਨੇ ਕਿਸਾਨ ਜਿਹੜੇ ਆਗੂ ਨੇ, ਉਹਨਾਂ ਦੇ ਚਿਹਰਿਆਂ ਤੋਂ ਕਿੰਨਿਆਂ ਦੇ ਚਿਹਰੇ ਬੇਨਕਾਬ ਹੋ ਗਏ ਨੇ, ਕਿੰਨੇ ਨੰਗੇ ਹੋ ਗਏ ਨੇ, ਉਹ ਸੈਂਟਰ ਸਰਕਾਰ ਨੂੰ ਵੀ ਪਤਾ, ਉਹ ਪੰਜਾਬ ਦੀ ਸਰਕਾਰ ਨੂੰ ਵੀ ਪਤਾ ਹੈਗਾ। ਪਰ ਜੇ ਕਿਸਾਨ ਫਿਰ ਇਕਜੁੱਟ ਹੋ ਗਿਆ ਸੰਯੁਕਤ ਕਿਸਾਨ ਮੋਰਚਾ ਫਿਰ ਖੜਾ ਹੋ ਗਿਆ ਤੇ ਲਾਜ਼ਮੀ ਤੌਰ ਤੇ ਫਿਰ ਭਾਵੇਂ ਜਿਹੜੇ ਬਿੱਲ ਆ ਉਹ ਫਿਰ ਜਿਹੜੇ ਨੇ ਬਿੱਲ ਉਹ ਰੁਕ ਜਾਣ, ਨਹੀਂ ਤਾਂ ਉਹ ਬਿੱਲ ਬੀਜੇਪੀ ਜਿਹੜੀ ਆ ਉਹ ਪਾਸ ਕਰਨ ਨੂੰ ਬਿਲਕੁਲ ਤਿਆਰ ਬੈਠੀ ਹੈਗੀ।